ਵੀਰ ਜੀ, ਆਪਾਂ ਪਹੁੰਚ ਗਏ ਆ ਏਅਰਪੋਰਟ ਦੇ ਲਾਗੇ, ਟਰਮੀਨਲ ਤੋਂ ਨਿਕਲ ਕੇ ਬਾਹਰ। ਆਪਾਂ ਵੀ ਬਾਹਰ ਵੇਟ ਕਰਨੇ ਆ, ਹਾਲੇ ਆਪਣੇ ਨਾਲ ਦੇ ਬਾਈਆਂ ਨੇ ਆਉਣਾ ਹੈ। 11:15 ਫਲਾਈਟ ਉਤਰਨੀ ਆ ਉਹਨਾਂ ਦੀ ਵੀਰ। ਮੈਸੇਜ ਕਰ ਦੇਣਗੇ ਆ ਕੇ। ਸਾਰੀਆਂ ਗੱਡੀਆਂ ਵੇਟ ਹੀ ਕਰਦੀਆਂ ਪਈਆਂ ਕਿਸੇ ਨਾ ਕਿਸੇ ਦੀਆਂ, ਚਾਹੇ ਕੋਈ ਚੜ੍ਹਾਉਣ ਆਇਆ ਹੈ, ਚਾਹੇ ਕੋਈ ਲੈਣ ਆਇਆ। ਆਹ ਸਾਰੀ ਏਅਰਪੋਰਟ ਦਾ ਹੀ ਗਰਾਊਂਡ ਹੈ ਵੀਰੇ, ਸਾਰਾ ਸਾਰਾ ਏਅਰਪੋਰਟ ਦਾ ਗਰਾਊਂਡ ਹੈ। ਹੁਣੇ ਕੋਈ ਨਾ ਕੋਈ ਆ ਜਾਂਦਾ ਜਹਾਜ਼, ਤੁਹਾਨੂੰ ਵਿਖਾਉਂਦੇ ਉਤਰਦਾ ਫਲਾਈਟ। ਉਹ ਦੇਖੋ ਇੱਕ ਆ ਰਹੀ ਆ, ਉਹ ਲਾਈਟ ਦੇ ਵਿੱਚ ਪੀਲੀ ਪੀਲੀ ਲਾਈਟ ਪੈਂਦੀ ਆ, ਉਹ ਲਾਈਟ ਦੇ ਵਿੱਚ ਨਹੀਂ ਪਤਾ ਲੱਗਣਾ। ਉਹ ਦੇਖੋ, ਉਹ ਪੀਲੀ ਪੀਲੀ ਲਾਈਟ, ਖੜ੍ਹਾ ਹੋਇਆ ਜਹਾਜ਼ ਆਰਾਮ ਨਾਲ, ਉਹਨੂੰ ਸਟੇ ਨਹੀਂ ਮਿਲਦੀ ਹੁਣ ਉਤਰਨ ਦੀ। ਦੇਖੋ ਵੀਰੇ, ਲਾਈਨ ਲੱਗੀ ਲੱਗੀ। ਆਹ ਆਪਣੀ ਰਾਣੀ ਵੀ ਖੜੀ ਆ ਸੁੰਦਰਾ। ਆਹ ਸਾਰੀ ਏਅਰਪੋਰਟ ਦੀ ਪਾਰਕਿੰਗ ਆ, ਜਿੱਥੇ ਜਹਾਜ਼ ਉਤਰਦੇ ਆ। ਆਹ ਦੇਖੋ, ਉਹ ਆ ਗਿਆ, ਤੁਹਾਨੂੰ ਦੱਸਿਆ ਸੀ ਜਹਾਜ਼ ਪੀਲੀਆਂ ਲਾਈਟਾਂ। ਇਹ ਹੁਣ ਇੱਥੇ ਲੈਂਡ ਕਰੇਗਾ, ਉਤਰੇਗਾ। ਆਪਣੇ ਵਾਲੇ ਬਾਈ ਵੀ ਇਹਨਾਂ ਦੇ ਪਿੱਛੇ ਹੀ ਹੋ ਗਿਆ। ਇੰਨੀ ਸਪੀਡ ਨਾਲ ਉਤਰਦਾ ਪਿਆ। ਇੱਥੇ ਤੇ ਜਿਵੇਂ ਪਟਿਆਲੇ, ਚੰਡੀਗੜ੍ਹ PRTC ਦੀਆਂ, ਰੋਡਵੇਜ਼ ਦੀਆਂ ਬੱਸਾਂ, ਉਵੇਂ ਫਲਾਈਟਾਂ ਉਤਰਦੀਆਂ ਫਿਰ ਤੇ ਉਵੇਂ ਹੀ ਚੜ੍ਹਦੀਆਂ। ਹੁਣੇ ਕੋਈ ਨਾ ਕੋਈ ਹੋਰ ਫਲਾਈਟ ਆ ਜਾਂਦੀ ਹੈ। ਉਤਰਨ ਵਾਲੀ ਜਾਂ ਚੜ੍ਹਨ ਵਾਲੀ। ਆਵਾਜ਼ ਦੇਖੋ ਕਿਵੇਂ ਗੂੰਜਦੀ ਹੈ ਫਲਾਈਟਾਂ ਦੀ। ਇਹ ਸ਼ਾਇਦ ਟਰਮੀਨਲ 1 ਹੈ ਇੱਥੇ, ਉਹਦੀਆਂ ਫਲਾਈਟਾਂ ਉਤਰਦੀਆਂ ਟਰਮੀਨਲ 1। ਉਹ ਚੜ੍ਹਦੀ ਪਈ ਹੈ ਫਲਾਈਟ। ਗੋਲੀ ਵਾਂਗਰ ਜਾਂਦੀ ਪਈ ਹੈ ਚੜ੍ਹਨ ਲਈ। ਚੜ੍ਹ ਗਈ। ਬਹੁਤ ਵਧੀਆ ਵਿਊ ਹੈ ਵੀਰੇ ਇੱਥੇ।
ਫਿਰ ਜੀ ਆਪਾਂ ਪਹੁੰਚ ਗਏ ਹਾਂ ਏਅਰਪੋਰਟ ਵਾਲੀ ਟਰਮੀਨਲ 'ਚ, ਦਵਾਰਕਾ ਟਰਮੀਨਲ। ਬਹੁਤ ਸੁੰਦਰ ਬਣਾਈ ਹੈ ਦਿੱਲੀ ਸਰਕਾਰ ਨੇ। ਇਹ ਤਾਂ ਵਧੀਆ ਕੀਤਾ, ਉੱਤੋਂ ਜਾਮ ਤੋਂ ਬਚ ਗਏ ਆਪਾਂ। ਨਹੀਂ ਤੇ ਉੱਤੇ ਜਾਮ ਦੇ ਵਿੱਚ ਬਹੁਤ ਟਾਈਮ ਲੱਗ ਜਾਂਦਾ ਸੀ, 2-2 ਘੰਟੇ ਜਾਮ 'ਚ ਖੜ੍ਹੇ ਰਹੀਦਾ ਸੀ। ਇਹ 7-8 ਕਿਲੋਮੀਟਰ ਦੀ ਟਰਮੀਨਲ ਆ, ਬਹੁਤ ਨਾਈਸ, ਬਹੁਤ ਵਧੀਆ ਵਿਊ ਹੈ। ਦੇਖੋ ਵੀਰੇ, ਇਹਦੇ ਵਿੱਚ ਥਾਂ ਥਾਂ ਤੇ ਨਾ ਮੀਟਰ ਲੱਗਿਆ ਸਪੀਡ ਵਾਲੇ। ਆਪਣੀ ਸਪੀਡ ਲਿਮਟ ਦੇ ਹਿਸਾਬ ਨਾਲ ਚੱਲਣਾ ਪੈਂਦਾ। ਇੱਥੇ 60 ਦੀ ਲਿਮਟ ਸਪੀਡ ਹੈ, ਉਸ ਹਿਸਾਬ ਨਾਲ ਚੱਲਣਾ ਪੈਂਦਾ। ਜੇ ਵੱਧ ਦੀ ਸਪੀਡ ਹੋਏ ਤਾਂ ਚਲਾਨ ਆ ਜਾਂਦਾ ਆਟੋਮੈਟਿਕ। ਥਾਂ ਥਾਂ ਤੇ ਮੀਟਰ ਲੱਗਿਆ, ਉਹ ਦੇਖੋ 60 ਦੀ ਸਪੀਡ ਲਿਖੀ ਹੋਈ ਉੱਪਰ। ਬਸ ਇੱਥੋਂ ਏਅਰਪੋਰਟ ਰਹਿ ਗਿਆ 2 ਕਿਲੋਮੀਟਰ, 3। ਬਹੁਤ ਵਧੀਆ ਵਿਊ ਹੈ ਵੀਰੇ ਵੇਖਣ ਵਾਲਾ। ਐਵੇਂ ਦਾ ਵਿਊ ਬਾਹਰਲੀਆਂ ਕੰਟਰੀਆਂ 'ਚ ਹੁੰਦਾ।
In 400 meters, turn left.
ਲਓ ਵੀਰੇ, ਆਪਾਂ ਵੜ ਗਏ ਏਅਰਪੋਰਟ 'ਚ, ਏਅਰਪੋਰਟ ਪਾਰਕਿੰਗ। ਆਪਣੀ ਸਵਾਰੀ ਨੇ ਵੀ 11:15 ਉਤਰਨਾ।
Turn left.
ਇੱਥੇ ਬਹੁਤ ਭੁਲੇਖਾ ਪੈਂਦਾ, ਦੋਹਾ ਕੋਲਾ ਗੜਗਾਓਂ ਕੱਟਦਾ। ਧਿਆਨ ਨਾਲ ਵੀਰੇ ਵੇਖ ਕੇ ਵਰਤਿਆ ਕਰੋ। ਆਪਾਂ ਨੂੰ ਵੀ ਇੱਥੇ ਵੇਟ ਕਰਨੀ ਪੈਣੀ ਹੈ, ਇੱਦੋਂ ਗਾਂਹ ਗੱਡੀ ਲੈ ਜਾਣ ਨਹੀਂ ਦੇਣੀ ਆਪਾਂ ਨੂੰ, ਨਾ ਕਿਸੇ ਨੇ ਖਲੋਣ ਦੇਣਾ ਇੱਦੋਂ ਗਾਂਹ ਵੀਰੇ। ਆਪਾਂ ਵੀ ਇੱਥੇ ਕਿਤੇ ਵੇਟ ਕਰ ਲੈਂਦੇ ਹਾਂ।